ਪਰ ਕਹਿੰਦੇ ਉਹਦੀ ਫਿਰ ਵੀ ਤੇਰੀ ਕੂਕਣ ਖਤਮ ਕਿਉਂ ਨਹੀਂ ਹੁੰਦੀ? ਜਲ ਥਲ ਚਹੁ ਦਿਸ ਵਰਤਦਾ ਖਾਲੀ ਕੋ ਥਾਉ ਨਾਹਿ, ਏਤੇ ਜਲ ਵਰਸਦਾ ਤਿਖ ਮਰੈ। ਇੰਨੇ ਜਲ ਵਰਸਦਿਆਂ ਵੀ ਤ੍ਰਿਖਾ ਨਾ ਮਰੇ ਕਿਸੇ ਦਾ, ਪਿਆਸ ਨਾ ਬੁਝੇ, ਕਹਿੰਦੇ ਉਹਨਾਂ ਦੇ ਭਾਗਾਂ ਵਿੱਚ ਹੀ ਨਹੀਂ ਹੈਗੀ। ਵੀ ਜਿਵੇਂ ਗੁਰੂ ਸਾਹਿਬ ਗੁਰਦੁਆਰੇ ਕੀਰਤਨ ਚੱਲ ਰਿਹਾ ਵਾ, ਗੁਰੂ ਸਾਹਿਬ ਦਰਸ਼ਨ ਦੇ ਰਹੇ ਨੇ, ਚੌਰ ਕਰ ਰਹੇ ਨੇ, ਲੰਗਰ ਚੱਲ ਰਹੇ ਨੇ, ਪਰਮਾਤਮਾ ਦੀ ਵਰਸਦੀ ਕਿਰਪਾ ਦੇਖ ਰਹੇ ਹਾਂ ਆਪਾਂ, ਪਰ ਸਾਡੇ ਕਰਮ 'ਚ ਕਿਉਂ ਨਹੀਂ ਗੀ ਵੀ ਸਾਨੂੰ ਉਹ ਤੋਂ ਲੈਣਾ ਨਹੀਂ ਆਇਆ। ਕਦੇ ਲੈਣ ਦਾ ਵੀ ਢੰਗ ਹੁੰਦਾ ਨਾ, ਕਹਿੰਦੇ ਵੀ ਅੰਮ੍ਰਿਤ, ਕਹਿੰਦੇ ਨਾ ਅੰਮ੍ਰਿਤ ਕਰ ਮਹਿ ਅੰਮ੍ਰਿਤ ਆਨ ਨਿਸਾਰਿਓ, ਖਿਸਰ ਗਇਓ ਭੂਮ ਪਰ ਡਾਰਿਓ। ਤੇ ਕਹਿੰਦੇ ਨਾ ਵੀ ਰਾਜਾ ਸਿਕੰਦਰ ਕਹਿੰਦੇ ਨਾ ਅੰਮ੍ਰਿਤ ਦੀ ਖੋਜ ਵਿੱਚ ਗਿਆ ਸੀਗਾ, ਅੰਮ੍ਰਿਤ ਲੱਭਣ ਵਾਸਤੇ। ਤੇ ਅੰਮ੍ਰਿਤ ਲੱਭਣ ਵਾਸਤੇ ਪੁੱਛ ਪੁਛਾ ਕੇ ਨਾ ਉਸ ਜਗ੍ਹਾ 'ਤੇ ਪਹੁੰਚ ਗਿਆ। ਜਦੋਂ ਅੰਮ੍ਰਿਤ ਬੁੱਕ ਭਰ ਕੇ ਪੀਣ ਲੱਗਾ ਨਾ, ਕਹਿੰਦੇ ਜਦੋਂ ਪਰਮਾਤਮਾ ਦੀ ਮਾਇਆ ਨੇ ਕਲਯੁਗ ਰੂਪ 'ਚ ਇੱਲ ਬਣ ਕੇ ਉੱਥੇ ਬਹਿ ਗਈ ਆ ਕੇ, ਮੁਰਦੜਾ ਸਰੀਰ ਬਣਾ ਲਿਆ ਆਪਦਾ, ਮੈਲਾ ਜਿਹਾ ਕਰੂਪ ਜਿਹਾ ਸਰੀਰ ਦੇਖਣ ਨੂੰ ਚੰਗਾ ਨਾ ਲੱਗੇ। ਉੱਥੇ ਨਾ ਉਹ ਕਿਨਾਰੇ 'ਤੇ ਬਹਿ ਗਈ ਆ ਕੇ ਕੁੰਡ ਦੇ ਉੱਤੇ। ਕਹਿੰਦੀ ਤਨ ਤੇ ਇੱਕ ਖੰਭ ਨਾ ਰਹਿਓ, ਰਕਤ ਨਾ ਰਹਿਓ ਸਰੀਰ। ਕਹਿੰਦੀ ਜਦੋਂ ਦਾ ਮੈਂ ਇਹ ਪਾਣੀ ਪੀ ਲਿਆ ਨਾ, ਕਹਿੰਦੇ ਤੂੰ ਪਾਣੀ ਪੀਣ ਲੱਗੇਗਾ, ਆਬੇ ਹਯਾਤ ਪਾਣੀ ਪੀਣ ਕੇ ਮੁਕਤ ਹੋਣ ਦੀ ਸੋਚਦਾ, ਅਮਰ ਹੋ ਜਾਏਗਾ। ਕਹਿੰਦੀ ਮੇਰੇ ਵੱਲ ਦੇਖ, ਕਹਿੰਦੀ ਤਨ ਤੇ ਇੱਕ ਖੰਭ ਨਾ ਰਹਿਓ, ਰਕਤ ਨਾ ਰਹਿਓ ਸਰੀਰ, ਜੀਵ ਨਾ ਛੁੱਟਿਓ ਦੇਹ ਤੇ, ਜਾਤੇ ਪੀਓ ਕਨੀਰ। ਕਹਿੰਦੇ ਮੇਰੀ ਆਤਮਾ ਦੇਹ ਤੋਂ ਛੁੱਟਦੀ ਨਹੀਂ, ਜਦੋਂ ਤੱਕ ਕਨੀਰ, ਅੰਮ੍ਰਿਤ ਨੂੰ ਕਨੀਰ ਦੱਸਿਆ। ਜਾਤੇ ਪੀਓ ਕਨੀਰ, ਤਨ ਤੇ ਇੱਕ ਖੰਭ ਨਾ ਰਹਿਓ, ਰਕਤ ਨਾ ਰਹਿਓ ਸਰੀਰ, ਜੀਵ ਨਾ ਛੁੱਟਿਓ ਦੇਹ ਤੇ, ਜਾਤੇ ਪੀਓ ਕਨੀਰ। ਇਹ ਕਨੀਰ ਪੀਤਾ ਨਾ, ਉਦੋਂ ਦਾ ਮੇਰਾ ਸਰੀਰ ਦੀ ਹਾਲਤ ਹੋ ਗਈ ਹੈ, ਮੇਰੀ ਸਰੀਰ ਬਹੁਤ ਕਰੂਪ ਹੋ ਗਿਆ, ਸਰੀਰ ਦੇ ਵਾਲ ਝੜ ਗਏ, ਬੁਰੀ ਹਾਲਤ ਹੋ ਗਈ। ਤੇ ਉਹ ਅੰਮ੍ਰਿਤ ਕਹਿੰਦੇ ਉੱਥੇ ਹੀ ਨਾ ਡੋਲ੍ਹ ਕੇ ਆ ਗਿਆ ਸਿਕੰਦਰ ਬਾਦਸ਼ਾਹ। ਤੇ ਉਹੀ ਗੱਲ ਆਪਣੀ ਆ ਵੀ ਇੰਨਾ ਜਲ ਵਰਸਦੇ ਫਿਰ ਵੀ ਸਾਡੀ ਪਿਆਸ ਨਹੀਂ ਨਾ ਬੁਝਦੀ ਗੀ, ਤੇ ਸਾਡੇ ਭਾਗਾਂ ਵਿੱਚ ਨਹੀਂ, ਇਹ ਮੰਨਣੀ ਚਾਹੀਦੀ ਬੰਦੇ ਨੂੰ। ਕਿਉਂਕਿ ਇੰਨੀ ਬਾਣੀ ਪੜ੍ਹਦੇ, ਇੰਨਾ ਸਿਮਰਨ ਕਰਦੇ ਆ, ਇੰਨਾ ਦਾਨ ਕਰਦੇ ਆ, ਸ਼ਰਧਾ ਨਾਲ ਗੁਰਦੁਆਰੇ ਜਾਂਦੇ ਆ, ਵੀ ਸਭ ਹੀ ਸਾਥੋਂ ਲੈਣਾ ਨਹੀਂ ਆਇਆ। ਲੈਣ ਵਾਸਤੇ ਵੀ ਨਾ ਕਹਿੰਦੇ ਬੁੱਕ ਪੂਰਾ ਤੇਰਾ ਧਿਆਨ ਚਾਹੀਦਾ ਵੀ ਮੇਰੇ ਕਰ ਮਹਿ ਅੰਮ੍ਰਿਤ ਆਨ ਨਿਸਾਰਿਓ, ਤੇਰੀ ਕਿਸਮਤ 'ਚ ਅੰਮ੍ਰਿਤ ਆ ਗਿਆ, ਗੁਰੂ ਸਾਹਿਬ ਦੀ ਹਜ਼ੂਰੀ 'ਚ ਪਹੁੰਚ ਗਿਆ। ਤੇ ਮੰਗਣ ਲੱਗਾ, ਜਦੋਂ ਗੁਰੂ ਸਾਹਿਬ ਦਾਤ ਦੇਣ ਲੱਗੇ ਨਾ, ਆਪਣਾ ਧਿਆਨ ਪਾਸੇ ਚਲਾ ਗਿਆ। ਕਦੇ ਰਾਗੀਆਂ ਵੱਲ ਦੇਖਣ ਲੱਗ ਗਏ, ਬਹਿ ਕੇ ਰਾਗੀਆਂ ਦੇ ਕੱਪੜੇ ਦੇਖਣ ਲੱਗ ਗਏ, ਬਾਜਾ ਬਹੁਤ ਸੋਹਣਾ ਲੱਗਣ ਲੱਗ ਗਿਆ, ਜਾਂ ਉਹਦੇ ਮੂਹਰੇ ਗੁਰੂ ਸਾਹਿਬ ਦੇ ਸਜਾਵਟੀ ਫੁੱਲ ਬਹੁਤ ਸੋਹਣੇ ਲੱਗਣ ਲੱਗ ਗਏ, ਜਾਂ ਉੱਪਰ ਝੂਮਰ ਲੱਗਾ ਦੇਖਣ ਲੱਗ ਗਏ। ਕਹਿੰਦੇ ਵੀ ਜੇ ਕਿਸੇ ਨੇ ਦਰਬਾਰ ਸਾਹਿਬ ਦਰਸ਼ਨ ਵਾਸਤੇ ਜਾਣਾ ਹੋਵੇ ਨਾ, ਕਹਿੰਦੇ 10 ਫੁੱਟ ਤੋਂ ਉੱਪਰ ਨਿਗਾਹ ਨਹੀਂ ਜਾਣੀ ਚਾਹੀਦੀ, ਉਹਦਾ ਤੀਰਥ ਲੱਗਦਾ। ਕਿ ਘਰੋਂ ਬਾਣੀ ਪੜ੍ਹਦਾ ਪੜ੍ਹਦਾ ਹੀ ਜਾਵੇ, ਵਾਹਿਗੁਰੂ ਵਾਹਿਗੁਰੂ ਜਪਦਾ ਜਾਵੇ, ਵਾਹਿਗੁਰੂ ਵਾਹਿਗੁਰੂ ਕਰਦਾ ਜਾਵੇ, ਕਹਿੰਦੇ ਨਾ। ਤੇ ਰਾਹ 'ਚ ਕੋਈ ਦੁਨਿਆਵੀ ਗੱਲ ਨਹੀਂ ਕਰਨੀ, ਨਾ ਕਿਸੇ ਨਾਲ ਮਿਲਣਾ ਜੁਲਣਾ, ਫੋਨ ਨਾਲ ਨਹੀਂ ਲੈ ਕੇ ਜਾਣਾ। ਜੇ ਗੱਲ ਕਰਨੀ ਪੈ ਜਾਏ ਤਾਂ ਸਰਸਰੀ ਟੂ the point ਤੋਂ ਵੱਧ ਗੱਲ ਨਹੀਂ ਕਰਨੀ ਚਾਹੀਦੀ।